ਇਹ 2014 ਤੋਂ 2019 ਦਾ ਮਸਲਾ ਹੈ। 2014 ਤੋਂ 2019 ਦਾ ਮਸਲਾ, ਜਦੋਂ ਇਹ ਕਿਹਾ ਗਿਆ ਕਿ 328 ਸਰੂਪ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਚੋਂ ਲਾਪਤਾ ਹੋ ਗਏ। ਮੈਂ ਕਿਹਾ ਗਿਆ ਕਹਿ ਰਿਹਾ, ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਪੁਆਇੰਟ ਆਊਟ ਨਹੀਂ ਕਰ ਰਿਹਾ। ਇਸ ਦਾ ਜਵਾਬ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹਜ਼ਾਰਾਂ ਵਾਰ ਦੇ ਚੁੱਕੀ ਹੈ। ਇਹ 2014 ਤੋਂ 2019 ਦਾ ਮਸਲਾ ਹੈ, ਪਰ ਸਾਡੇ ਕੋਲ 79 ਮਹਾਰਾਜ ਦੇ ਸਰੂਪ ਉਹ ਨੇ, 79 ਸਰੂਪ ਉਹ ਨੇ ਜੋ 1978 ਤੋਂ ਲੈ ਕੇ 2012 ਤੱਕ ਪ੍ਰਕਾਸ਼ਿਤ ਕੀਤੇ ਗਏ। ਹੁਣ ਇਹ ਸਰੂਪ ਤਾਂ ਉਸ ਕੈਟਾਗਰੀ ਦੇ ਵਿੱਚ ਆਉਂਦੇ ਹੀ ਨਹੀਂ। 328 ਸਰੂਪਾਂ ਦੇ ਨਾਲ ਇਹਨਾਂ ਦਾ ਕੀ ਰਿਲੇਸ਼ਨ ਹੋ ਗਿਆ ਜੀ? ਇਸ ਤੋਂ ਇਲਾਵਾ 62 ਸਰੂਪ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਐਸੇ ਹਨ ਜੋ ਮਲਟੀਪਲ ਪ੍ਰਿੰਟਿੰਗ ਪ੍ਰੈਸਾਂ ਦੁਆਰਾ ਛਾਪੇ ਗਏ ਸੀ। ਆਪਾਂ ਸਾਰੇ ਜਾਣਦੇ ਹਾਂ ਕਿ 1998 ਤੋਂ ਪਹਿਲਾਂ ਪ੍ਰਿੰਟਿੰਗ ਪ੍ਰੈਸਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਰੂਪ ਛਾਪਦੀਆਂ ਸੀ ਔਰ ਸੰਗਤਾਂ ਸੁੱਖਣਾ ਸੁੱਖਦੀਆਂ ਹੁੰਦੀਆਂ ਸੀ। ਇਹ ਇਕੱਲਾ ਇੱਥੇ ਦੀ ਗੱਲ ਨਹੀਂ, ਪੰਜਾਬ ਦੇ ਬਹੁਤ ਸਾਰੇ ਗੁਰਦੁਆਰਿਆਂ ਦੀ ਗੱਲ ਹੈ। ਸੰਗਤਾਂ ਸੁੱਖਣਾ ਸੁੱਖਦੀਆਂ ਸੀ ਕਿ ਸਾਡੀ ਆਹ ਸੁੱਖਣਾ ਪੂਰੀ ਹੋ ਜਾਵੇ, ਅਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਸਰੂਪ ਗੁਰਦੁਆਰਾ ਸਾਹਿਬ ਭੇਟਾ ਕਰਾਂਗੇ। ਸੰਗਤਾਂ ਜਾਂਦੀਆਂ ਸਨ, ਪ੍ਰਿੰਟਿੰਗ ਪ੍ਰੈਸ ਤੋਂ ਸਰੂਪ ਲੈਂਦੀਆਂ ਸਨ ਤੇ ਗੁਰਦੁਆਰਾ ਸਾਹਿਬ 'ਚ ਭੇਟ।